ਡਾ ਮਨਦੀਪ ਕੌਰ ਰਾਏ ਦੀ ਵਾਰਤਕ ਪੁਸਤਕ ਇਹ ਰਾਹ ਜਾਂਦੇ ਕਿਹੜੇ ਪਾਸੇ ਵਿੱਚੋਂ ਰਚਨਾ ਤੋਸ਼ੀ ਭੂਆ। ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਤਲਵਾੜਾ ਦਾ ਇੱਕ ਪਿੰਡ ਦਲਵਾਰੀ ਕਲਾਂ। ਇਹ ਪਿੰਡ ਦਾਤਾਰਪੁਰ ਮੰਡੀ ਤੋਂ ਸਿਰਫ 2 ਕੁ ਕਿਲੋਮੀਟਰ ਦੀ ਦੂਰੀ ਤੇ ਹੈ। ਹਿਮਾਚਲ ਪ੍ਰਦੇਸ਼ ਦੀ ਹੁਸੀਨ ਵਾਦੀ ਦੇ ਪੈਰਾਂ ਵਿੱਚ ਵਸਿਆ ਹੋਣ ਕਰਕੇ ਇਹ ਮਨਮੋਹਕ ਪਹਾੜੀ ਇਲਾਕਾ ਹੈ। ਕਿਸੇ ਸਮੇਂ ਪੰਜਾਬ ਦਾ ਹਿੱਸਾ ਰਹੇ ਕਸ਼ਮੀਰ ਅਤੇ ਹਿਮਾਚਲ ਪ੍ਰਦੇਸ਼, ਜਿੱਥੋਂ ਦੀਆਂ ਔਰਤਾਂ ਦੀ ਸੁੰਦਰਤਾ ਦੇ ਕਵੀਆਂ ਨੇ ਸੋਹਿਲੇ ਗਾਏ ਹਨ। ਸਮੇਂ-ਸਮੇਂ ਆਏ ਤੰਗ ਦਿਲ ਹਾਕਮਾਂ ਨੇ ਇਹਨਾਂ ਹਰੀਆਂ ਭਰੀਆਂ ਵਾਦੀਆਂ ਨੂੰ ਪੰਜਾਬ ਨਾਲੋਂ ਵਿਛੋੜ ਦਿੱਤਾ। ਦਲਵਾਰੀ ਪਿੰਡ ਦਾ ਇੱਕ ਘਰ, ਜਿਸ ਦੇ ਚੁਗਿਰਦ ਪਹਿਰੇਦਾਰਾਂ ਵਾਂਗ ਰੁੱਖਾਂ ਨੇ ਘੇਰਾ ਪਾਇਆ ਹੋਇਆ ਹੈ, ਆਪਣੇ ਨਾਲ ਹੋਈ ਅਣਹੋਣੀ ਦੀ ਬਾਤ ਪਾ ਰਿਹਾ ਹੈ। 22 ਧਾਰ ਦੇ ਰਾਜਪੂਤ ਕਿਸੇ ਸਮੇਂ ਇਸ ਧਰਤੀ ਦੇ ਰਾਜੇ ਸਨ। ਉਹਨਾਂ ਵਿੱਚੋਂ ਇੱਕ ਪਰਿਵਾਰ ਦਾ ਇਹ ਜੱਦੀ ਘਰ ਹੈ, ਜਿਸ ਵਿੱਚ ਹੁਣ ਬੜੀ ਮੰਦੀ ਹਾਲਤ ਵਿੱਚ ਇਕੱਲੀ ਸੰਤੋਸ਼ ਰਾਣੀ ਰਹਿ ਰਹੀ ਸੀ। ਕਿਸੇ ਸਮੇਂ ਬੜੀਆਂ ਰੀਝਾਂ ਨਾਲ ਜਗ੍ਹਾ ਦੀ ਚੋਣ ਕਰਕੇ ਬੜਾ ਸੋਹਣਾ ਆਸ਼ਿਆਨਾ ਉਸਾਰਿਆ ਗਿਆ ਸੀ। ਅੰਦਰੋਂ ਭਾਵੇਂ ਸਾਰਾ ਮਕਾਨ ਜ਼ਰਜ਼ਰਾ ਹੋ ਗਿਆ, ਛੱਤਾਂ ਡਿੱਗਣ ਵਾਲੀਆਂ ਨੇ, ਪਰ ਬਾਹਰੋਂ ਹਾਲੇ ਵੀ ਚੰਗੇ ਪਰਿਵਾਰ ਦੀ ਰਿਹਾਇਸ਼ ਦਾ ਭੁਲੇਖਾ ਪਾਉਂਦਾ ਹੈ। ਸੰਤੋਸ਼ ਰਾਣੀ ਇਸੇ ਪਿੰਡ ਦੀ ਜੰਮਪਲ ਹੈ। ਉਹ ਕੁੱਲ ਚਾਰ ਭੈਣ ਭਰਾ ਸਨ, ਜਿਨ੍ਹਾਂ ਵਿੱਚੋਂ ਹੁਣ ਉਹ ਦੋ ਭੈਣਾਂ ਹੀ ਜ਼ਿੰਦਾ ਸਨ, ਪਰ ਭੈਣ ਕਾਫੀ ਸਮੇਂ ਤੋਂ ਉਸ ਦੇ ਨਾਲ ਸੰਪਰਕ ਵਿੱਚ ਨਹੀਂ ਸੀ। ਇਸ ਪਿੰਡ ਦੇ ਤਕਰੀਬਨ ਹਰ ਘਰ ਦਾ ਇੱਕ ਜੀਅ ਫੌਜ ਵਿੱਚ ਹੈ। ਸੰਤੋਸ਼ ਦਾ ਪਿਤਾ ਵੀ ਅੰਗਰੇਜ਼ੀ ਰਾਜ ਸਮੇਂ ਫੌਜ ਵਿੱਚ ਸੀ। ਉਸਨੇ ਸੰਤੋਸ਼ ਰਾਣੀ ਵਾਸਤੇ ਵੀ ਫੌਜ ਦੇ ਵਿੰਗ ਕਮਾਂਡਰ ਰੋਡ ਆਰਗੇਨਾਈਜੇਸ਼ਨ ਵਿੱਚ ਨੌਕਰੀ ਕਰ ਰਿਹਾ ਵਰ ਟੋਲਿਆ। ਭਰਾਵਾਂ ਦੀ ਮੌਤ ਤੋਂ ਬਾਅਦ ਸੰਤੋਸ਼ ਰਾਣੀ ਨੂੰ ਆਪਣੇ ਪਤੀ ਸਮੇਤ ਪੇਕੇ ਪਿੰਡ ਵਾਲੇ ਇਸ ਘਰ ਵਿੱਚ ਰਹਿਣਾ ਪਿਆ। ਇਸੇ ਲਈ ਉੱਥੇ ਉਸ ਨੂੰ ਸਾਰੇ ਤੋਸ਼ੀ ਭੂਆ ਆਖ ਕੇ ਬੁਲਾਉਂਦੇ ਸਨ। ਉਸ ਦੇ ਦੋ ਬੱਚੇ ਹੋਏ, ਵੱਡਾ ਬੇਟਾ ਤੇ ਛੋਟੀ ਬੇਟੀ। ਬੇਟੀ ਪੈਦਾ ਹੋਣ ਤੋਂ ਥੋੜ੍ਹੇ ਚਿਰ ਬਾਅਦ ਇਸ ਅਭਾਗੀ ਦਾ ਦਿਮਾਗੀ ਸੰਤੁਲਨ ਵਿਗੜ ਗਿਆ। ਜਦੋਂ ਬੱਚਾ ਜਣਨ ਤੋਂ ਬਾਅਦ ਕਿਸੇ ਔਰਤ ਨੂੰ ਡਿਪਰੈਸ਼ਨ ਹੋ ਜਾਵੇ ਤਾਂ ਇਸ ਨੂੰ ਪੋਸਟਮਾਰਟਮ ਡਿਪਰੈਸ਼ਨ ਕਿਹਾ ਜਾਂਦਾ ਹੈ। ਡਾਕਟਰਾਂ ਅਨੁਸਾਰ ਬੱਚੇ ਦੇ ਜਨਮ ਤੋਂ ਲਗਭਗ 4 ਹਫ਼ਤਿਆਂ ਬਾਅਦ ਇਸ ਦੇ ਲੱਛਣ ਦਿਖਣ ਲੱਗਦੇ ਹਨ। ਅਜਿਹੇ ਵਿੱਚ ਪਰਿਵਾਰਕ ਜੀਆਂ ਵੱਲੋਂ ਸਮਝਦਾਰੀ ਨਾਲ ਇਸ ਨੂੰ ਜਣੇਪੇ ਵਾਲੀ ਔਰਤ ਦੀ ਬਿਮਾਰੀ ਸਮਝ ਕੇ ਇਲਾਜ ਕਰਾਉਣ ਦੀ ਲੋੜ ਹੁੰਦੀ ਹੈ, ਪਰ ਉਸ ਦਾ ਘਰਵਾਲਾ ਕੋਲ ਰਹਿ ਕੇ ਉਸ ਦਾ ਇਲਾਜ ਕਰਾਉਣ ਦੀ ਬਜਾਏ ਸਗੋਂ ਦੋਵਾਂ ਬੱਚਿਆਂ ਨੂੰ ਵੀ ਆਪਣੇ ਨਾਲ ਉਹਨਾਂ ਦੇ ਦਾਦਕੇ ਪਿੰਡ ਲੈ ਗਿਆ। ਸੰਤੋਸ਼ ਰਾਣੀ ਬਿਲਕੁਲ ਇਕੱਲੀ ਰਹਿ ਗਈ। ਇਸ ਇਕੱਲਤਾ ਨੇ ਉਸ ਦੀ ਮਾਨਸਿਕ ਪਰੇਸ਼ਾਨੀ ਨੂੰ ਹੋਰ ਵੀ ਵਧਾ ਦਿੱਤਾ। ਇੱਥੋਂ ਉਸ ਦੀ ਕਹਾਣੀ ਹੋਰ ਵੀ ਦੁੱਖ ਭਰੀ ਬਣ ਜਾਂਦੀ ਹੈ। ਵਿਗੜੀ ਹੋਈ ਮਾਨਸਿਕ ਸਥਿਤੀ ਕਾਰਨ ਉਹ ਗਲੀਆਂ ਸੜਕਾਂ ਤੇ ਘੁੰਮਣ ਲੱਗੀ। ਇੱਕ ਖੂਬਸੂਰਤ ਪਹਾੜਨ ਮੁਟਿਆਰ ਦਾ ਇਸ ਤਰ੍ਹਾਂ ਬਾਵਰਿਆਂ ਵਾਂਗ ਘੁੰਮਣਾ ਸਾਡੇ ਭਾਰਤੀ ਸਮਾਜ ਵਿੱਚ ਕਦੇ ਵੀ ਖਤਰੇ ਤੋਂ ਖਾਲੀ ਨਹੀਂ ਹੁੰਦਾ। ਉਸ ਦੀ ਜ਼ਿੰਦਗੀ ਦੀ ਕਿਤਾਬ ਦੇ ਇਸ ਤੋਂ ਅਗਲੇ ਕਈ ਸਾਲਾਂ ਦੇ ਪੰਨੇ ਖਾਲੀ ਪਏ ਹਨ। ਧੁੰਦਲੀ ਜਿਹੀ ਜਾਣਕਾਰੀ ਮੌਜੂਦ ਹੈ ਕਿ ਉਸ ਨੂੰ ਕੋਈ ਆਦਮੀ ਵਰਗਲਾ ਕੇ ਟਰੱਕ ਤੇ ਬਿਠਾ ਕੇ ਲੈ ਗਿਆ ਸੀ। ਇਹਨਾਂ ਸਾਲਾਂ ਦੌਰਾਨ ਉਸ ਦੇ ਬੇਟਾ, ਬੇਟੀ ਤੇ ਜੀਵਨ ਸਾਥੀ, ਜਿਸ ਨੇ ਕਦੀ ਵੀ ਉਸ ਦਾ ਸਾਥ ਨਾ ਨਿਭਾਇਆ, ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ।
ਪਤਾ ਨਹੀਂ ਕਿਉਂ ਇਸ ਪਰਿਵਾਰ ਦੇ ਨਸੀਬ ਵਿੱਚ ਇੰਜ ਖਿੱਲਰ ਪੁੱਲਰ ਕੇ ਮਰਨਾ ਲਿਖਿਆ ਹੋਇਆ ਸੀ। ਕਈ ਸਾਲ ਬਾਅਦ ਦੀ ਗੱਲ ਹੈ ਕਿ ਇਸ ਇਲਾਕੇ ਦੇ ਇੱਕ ਮੰਦਰ ਦੇ ਮਹੰਤ ਜੀ ਆਪਣਾ ਇਲਾਜ ਕਰਵਾਉਣ ਲਈ ਦਿੱਲੀ ਗਏ ਹੋਏ ਸਨ। ਉਹਨਾਂ ਦੇ ਨਾਲ ਗਿਆ ਹੋਇਆ ਡਰਾਈਵਰ ਉੱਥੋਂ ਦੇ ਕਿਸੇ ਮੰਦਰ ਵਿੱਚ ਲੰਗਰ ਛਕਣ ਗਿਆ। ਇਤਫਾਕ ਵਸ ਸੰਤੋਸ਼ ਰਾਣੀ ਵੀ ਵਣਜਾਰਿਆਂ ਦੀ ਕਿਸੇ ਬਰਾਦਰੀ ਨਾਲ ਉੱਥੋਂ ਦੇ ਲੰਗਰ ਵਿੱਚ ਖਾਣਾ ਖਾਣ ਆਈ ਹੋਈ ਸੀ। ਡਰਾਈਵਰ ਨੇ ਉਸ ਨੂੰ ਪਛਾਣ ਲਿਆ ਤੇ ਇਸ ਦੀ ਸੂਚਨਾ ਪਿੰਡ ਵਾਸੀਆਂ ਨੂੰ ਦਿੱਤੀ। ਵਣਜਾਰਿਆਂ ਕੋਲੋਂ ਛੁਡਾਉਣ ਲਈ ਵੀ ਉਸ ਨੂੰ ਕਾਫੀ ਜਦੋਜਹਿਦ ਕਰਨੀ ਪਈ, ਪਰ ਕਿਸੇ ਨਾ ਕਿਸੇ ਤਰ੍ਹਾਂ ਉਸਨੇ ਇੱਧਰ ਆਉਣ ਵਾਲੇ ਵਾਕਿਫ ਮੁਸਾਫਰਾਂ ਦੇ ਨਾਲ ਸੰਤੋਸ਼ ਰਾਣੀ ਨੂੰ ਵਾਪਸ ਦਲਵਾਲੀ ਪਿੰਡ ਭੇਜ ਦਿੱਤਾ। ਆਖਰ ਪਿੰਡ ਦੀ ਧੀ ਜੋ ਸੀ। ਸੰਤੋਸ਼ ਰਾਣੀ ਨੇ ਵਾਪਸ ਆ ਕੇ ਕਿਸੇ ਹੋਰ ਦੇ ਘਰ ਰਹਿਣ ਨਾਲੋਂ ਆਪਣੇ ਘਰ ਹੀ ਰਹਿਣ ਨੂੰ ਤਰਜੀਹ ਦਿੱਤੀ। ਆਸ-ਪਾਸ ਦੇ ਲੋਕ ਉਸ ਦੀ ਬਣਦੀ ਸਰਦੀ ਮਦਦ ਕਰਦੇ ਰਹੇ, ਪਰ ਉਸ ਦਾ ਕੋਈ ਰਿਸ਼ਤੇਦਾਰ ਕਦੀ ਉਸ ਦੀ ਸਹਾਇਤਾ ਲਈ ਨਾ ਆਇਆ। ਦੱਸਦੇ ਹਨ ਕਿ ਉਸ ਦਾ ਸਕਾ ਭਰਾ ਤੇ ਭੈਣ ਵੀ ਸਮੇਂ-ਸਮੇਂ ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਰਹੇ ਹਨ, ਪਰ ਉਹਨਾਂ ਦੇ ਪਰਿਵਾਰ ਵਾਲੇ ਉਹਨਾਂ ਦਾ ਇਲਾਜ ਕਰਵਾ ਲੈਂਦੇ ਰਹੇ। ਹੁਣ ਪਿਛਲੇ ਸਾਲ ਕੁ ਤੋਂ ਉਸ ਦੀ ਅੱਖਾਂ ਦੀ ਰੌਸ਼ਨੀ ਬਿਲਕੁਲ ਖਤਮ ਹੋ ਗਈ ਹੈ। ਉਹ ਘਰੋਂ ਬਾਹਰ ਨਹੀਂ ਜਾ ਸਕਦੀ ਸੀ। ਆਸ-ਪਾਸ ਦੇ ਘਰ ਉਸ ਨੂੰ ਖਾਣ ਪਾਣ ਦੇ ਜਾਂਦੇ ਸਨ। ਦਿਮਾਗੀ ਸੰਤੁਲਨ ਠੀਕ ਨਾ ਹੋਣ ਕਾਰਨ ਉਸ ਨੂੰ ਸਾਫ਼ ਸਫਾਈ ਦੀ ਕੋਈ ਸੋਝੀ ਨਹੀਂ ਸੀ, ਜਿਸ ਕਾਰਨ ਘਰ ਦੇ ਅੰਦਰੂਨੀ ਹਾਲਾਤ ਖਸਤਾ ਹੀ ਸਨ। ਪ੍ਰੇਮ ਸਿੰਘ ਨਾਮ ਦੇ ਇਸ ਪਿੰਡ ਦੇ ਇੱਕ ਫੌਜੀ ਨੇ ਮਨੁੱਖਤਾ ਦੀ ਸੇਵਾ ਸੁਸਾਇਟੀ ਹਸਨਪੁਰ ਦੇ ਦਫ਼ਤਰ ਤੋਸ਼ੀ ਭੂਆ ਦੀ ਵੀਡੀਓਜ਼ ਬਣਾ ਕੇ ਭੇਜੀਆਂ ਤਾਂ ਬਾਈ ਗੁਰਪ੍ਰੀਤ ਸਿੰਘ 19 ਜਨਵਰੀ 2022 ਨੂੰ ਆਪਣੀ ਟੀਮ ਲੈ ਕੇ ਉਸ ਦੇ ਪਿੰਡ ਪਹੁੰਚੇ ਤਾਂ ਸੱਚਮੁੱਚ ਉੱਥੋਂ ਦੇ ਜੋ ਹਾਲਾਤ ਸਨ, ਉਹਨਾਂ ਵਿੱਚ ਤੋਸ਼ੀ ਭੂਆ ਨੂੰ ਮਰਨ ਲਈ ਨਹੀਂ ਸੀ ਛੱਡਿਆ ਜਾ ਸਕਦਾ। ਪਰ ਉਹ ਹੁਣ ਇਸ ਤਰ੍ਹਾਂ ਕਿਸੇ ਅਜਨਬੀ ਥਾਂ ਜਾਣ ਲਈ ਰਾਜ਼ੀ ਨਹੀਂ ਸੀ। ਗੁਰਪ੍ਰੀਤ ਬਾਈ ਜਿੰਨੇ ਹੀ ਸੰਜੀਦਾ ਸੁਭਾਅ ਦੇ ਮਾਲਕ ਹਨ, ਉੱਥੇ ਮੌਕੇ ਮੁਤਾਬਕ ਉਹ ਹਾਸ ਵਿਅੰਗ ਵੀ ਵਧੀਆ ਸਿਰਜ ਲੈਂਦੇ ਹਨ। ਬਾਈ ਨੇ ਸੰਤੋਸ਼ ਕੁਮਾਰੀ ਨੂੰ ਆਪਣਾਪਨ ਵਿਖਾਉਂਦਿਆਂ ਸਮਝਾਇਆ, ਹੁਣ ਤੂੰ ਭੂਆ ਸਾਡੀ ਭੂਆ ਐ, ਅਸੀਂ ਸਾਰੇ ਤੇਰੇ ਭਤੀਜੇ ਹਾਂ। ਉੱਥੇ ਪਰਿਵਾਰ ਵਿੱਚ ਸਾਡੀਆਂ ਮਾਵਾਂ, ਭੈਣਾਂ ਤੇ ਧੀਆਂ ਹਨ, ਭੂਆ ਨਹੀਂ ਸੀ ਕੋਈ। ਉਹ ਕਮੀ ਵੀ ਤੂੰ ਪੂਰੀ ਕਰ ਦਿੱਤੀ। ਹੁਣ ਦੱਸ, ਸਾਡਾ ਫੁੱਫੜ ਕਿੱਥੇ ਆ? ਉਸ ਨੂੰ ਨਾਲ ਲਿਜਾਣਾ ਪਊ। ਤਾਂ ਤੋਸ਼ੀ ਭੂਆ ਵੀ ਹੱਸ ਪਈ। ਸ਼ਾਇਦ ਇਹ ਹਾਸਾ ਵਰ੍ਹਿਆਂ ਬਾਅਦ ਉਸ ਦੇ ਬੁੱਲ੍ਹਾਂ ਨੂੰ ਨਸੀਬ ਹੋਇਆ ਸੀ। ਤੋਸ਼ੀ ਭੂਆ ਦੇ ਤੁਰਨ ਵੇਲੇ ਸਾਰਾ ਪਿੰਡ ਇਕੱਠਾ ਹੋ ਗਿਆ, ਜਿਸ ਤਰ੍ਹਾਂ ਪਿੰਡ ਵਾਲੇ ਕੁੜੀ ਨੂੰ ਤੋਰਨ ਵੇਲੇ ਇਕੱਠੇ ਹੁੰਦੇ ਹਨ। ਪਿੰਡ ਦੇ ਮੋਤਬਰਾਂ ਦੀ ਹਾਜ਼ਰੀ ਤੇ ਸਹਿਮਤੀ ਨਾਲ ਤੋਸ਼ੀ ਭੂਆ ਦੀ ਹਨੇਰੀ ਜ਼ਿੰਦਗੀ ਨੂੰ ਰੌਸ਼ਨੀ ਦੇਣ ਲਈ ਉਸੇ ਦਿਨ ਸੁਪਨਿਆਂ ਦੇ ਘਰ ਹਸਨਪੁਰ ਲਿਆਂਦਾ ਗਿਆ। ਇੱਥੇ ਰਹਿੰਦਿਆਂ ਉਸ ਦੀਆਂ ਦੋਵਾਂ ਅੱਖਾਂ ਦਾ ਵਾਰੋ-ਵਾਰੀ ਆਪਰੇਸ਼ਨ ਕਰਵਾਇਆ ਗਿਆ। ਪਹਿਲੀ ਅੱਖ ਦੇ ਆਪਰੇਸ਼ਨ ਵੇਲੇ ਉਸ ਦੀ ਮਾਨਸਿਕ ਹਾਲਤ ਬਹੁਤੀ ਸਥਿਰ ਨਾ ਹੋਣ ਕਾਰਨ ਉਸਨੇ ਅੱਖ ਨੂੰ ਹੱਥਾਂ ਨਾਲ ਮਲ ਲਿਆ, ਜਿਸ ਕਾਰਨ ਇਹ ਆਪਰੇਸ਼ਨ ਸਫਲ ਨਾ ਹੋਇਆ। ਪਰ ਦੂਸਰੀ ਅੱਖ ਦੇ ਆਪਰੇਸ਼ਨ ਵੇਲੇ ਤੱਕ ਤੋਸ਼ੀ ਭੂਆ ਦੀ ਦਿਮਾਗੀ ਹਾਲਤ ਵਿੱਚ ਵੀ ਕਾਫੀ ਸੁਧਾਰ ਆ ਗਿਆ ਹੋਇਆ ਸੀ। ਇਸ ਲਈ ਪੂਰਾ ਇਹਤਿਆਤ ਵਰਤਣ ਨਾਲ ਉਸ ਦੀ ਇੱਕ ਅੱਖ ਦੀ ਰੌਸ਼ਨੀ ਵਾਪਸ ਆ ਗਈ। ਪਿੱਛੇ ਉਸ ਦੀ ਕੋਈ ਸੰਭਾਲ ਕਰਨ ਵਾਲਾ ਨਾ ਹੋਣ ਕਾਰਨ ਉਸ ਨੂੰ ਪੱਕੇ ਤੌਰ ਤੇ ਹੀ ਇੱਥੇ ਹੀ ਰੱਖ ਲਿਆ ਗਿਆ ਹੈ।